ਇਹ ਹੈ ਝਾੜ ਘੱਟ ਖੜੀ ਕਣਕ ਦਾ ਮਨ
ਕਣਕ ਨੂੰ ਲੱਗੀ
ਆ ਚਲ ਕਹਿਣਾ ਹੀ ਪੈਣਾ।
ਸਮਝਾ ਲਾਂਗੇ, ਠੀਕ ਹੈ ਨਾ? ਕਿਸੇ ਦੀ ਮਸ਼ੀਨਰੀ ਸੜ ਜਾਂਦੀ, ਕੋਈ ਬੰਦਾ ਨੁਕਸਾਨਿਆ ਜਾਂਦਾ, ਉਹਨੂੰ ਕਿਵੇਂ ਪੂਰਾ ਕਰਾਂਗੇ?
ਟੋਟਲ ਪੈਂਤੀ ਕਿੱਲਿਆਂ ਦਾ।
ਬੰਦੇ ਨੂੰ ਮਸ਼ੀਨਰੀ ਦੀ ਵੀ ਕਰ ਕਰ ਲੈਂਦਾ ਬੰਦਾ ਕੋਈ।
ਹੈਗੇ ਆ ਬਾਈ, ਹੈਗੇ ਆ।
ਮਸ਼ੀਨਰੀ ਤਾਂ ਚੱਲ ਬਣ ਜਾ।
ਬਾਲਣ ਵੀ ਗਲਤ ਚੀਜ਼ ਹੀ ਪਈ ਆ ਬਾਈ, ਉਵੇਂ ਹੁਣ ਪਤਾ ਲੱਗਦਾ।
ਹੁਣ ਸਮਝ ਆਉਂਦੀਆਂ ਵੀ ਅੱਗੇ ਤੋਂ ਇਹ ਚੀਜ਼ਾਂ ਵੀ ਇਗਨੋਰ ਕਰਨੀਆਂ ਜ਼ਰੂਰੀ ਹਨਾ, ਸਮੇਂ ਨਾਲ ਹੀ।
ਹਾਂ, ਸਮਝ ਆਉਂਦੀ ਹੈ। ਮੰਨ ਲਾ ਇੱਥੋਂ ਤਾਂ ਜੇ ਲਾਟ ਪੈ ਗਈ, ਬਾਲਣ ਨੂੰ ਪਹਿਲਾਂ ਪੈ ਜਾਣੀ ਆ।
ਸਹੀ ਗੱਲ।
ਉਹ ਬੂਟੇ ਉਹ ਘਾਹ ਜਾਂ ਸੇਮ ਦਾ ਬੱਚਾ ਜਿਹੜਾ ਕੱਟਾ ਖੜਾ ਨਾਲੇ
ਵਾਢੀ ਦੇ ਦੌਰਾਨ
ਨਾਲ ਨਿਰਾ ਪਾਣੀ ਆ, ਨਿਰਾ ਪਾਣੀ ਆ।
ਪਾਣੀ ਪਾਣੀ ਵਾਲੀ ਚੀਜ਼ ਆ ਉਹ।
ਯੈਸ, ਉਹਦੇ ਬਾਅਦ ਹੀ ਉਹ ਆਪਾਂ ਆਪਾਂ ਕਨਸੀਕੁਐਂਸਸ ਦੇਖਣ ਦੇ ਬਾਅਦ ਹੀ ਉਹਤੇ, ਹਾਂ, ਫਿਰ ਆਪਾਂ ਦੇਖਦੇ ਹਾਂ ਕਿ ਇਹਨੂੰ ਆਪਾਂ ਕਿਵੇਂ ਰੋਕ ਸਕੀਏ, ਹਨਾ। ਹਾਂ, ਦਾਣੇ ਵਿੱਚ ਹਨਾ।
ਪੂਰਾ ਹੀ ਬਣ ਗਿਆ ਬਾਈ,
ਸੁਆਹ ਬਣ ਗਈ ਬਾਈ।
ਪੂਰਾ ਕੰਮ ਦਾਣੇ ਵੀ ਨਹੀਂ ਗਏ।
ਹੂੰ
ਇੱਕ ਬਾਈ ਜਿਆਦੀ ਹੋਰ ਬੱਕਰੀਆਂ ਵੀ ਖਾ ਗਈਆਂ। ਯਾਰ
ਪਸ਼ੂ ਆ, ਉਹਨੂੰ ਪਤਾ ਵੀ ਮੈਨੂੰ ਕੋਈ ਲਾਭ ਨਹੀਂ ਇਹਦਾ, ਇਹਦੇ ਵਿੱਚ ਕੁਝ ਨਹੀਂ।
ਜਮਾ ਹੀ ਨਹੀਂ ਓਏ, ਇੰਨੀਆਂ ਭੇਡਾਂ ਮੈਂ ਕੋਈ ਕਿਸੇ ਨੂੰ ਛਿੱਟਣ ਨਹੀਂ ਚਾਹੁੰਦੀ।
ਇੰਨੀ ਜ਼ਿਆਦਾ ਭਿਆਨਕ ਅੱਗ ਸੀ, ਮਤਲਬ ਤੁਸੀਂ ਦੇਖੋ ਵੀ, ਮਤਲਬ ਅੱਗ ਦੀ ਤੁਸੀਂ ਦੇਖੋ ਵੀ ਕਿੰਨੀ ਜ਼ਿਆਦਾ ਭਿਆਨਕ ਸੀ ਕਿ ਜਮਾਂ ਸਾੜਤਾ ਸਾਰਾ ਕੁਝ ਨਾ, ਜਮਾਂ ਸਾੜਤਾ।
ਨਾ ਨਾ, ਕੁਛ ਨਹੀਂ ਵੀਰੇ। ਸਿੱਧਾ ਕਰੀਏ, ਵਾਲ ਜੇ ਕੱਢ ਦੋ।
ਬਹੁਤ ਹੀ ਯਾਰ, ਬਹੁਤ ਮਾੜਾ ਹੋਇਆ, ਬਹੁਤ ਦੁੱਖ ਹੋਇਆ ਕਿਉਂਕਿ ਇੰਨੀ ਮਿਹਨਤ ਦੇ ਨਾਲ ਦੇਖੋ ਹਨਾ ਕਿਸਾਨ।
ਮਾਨ ਸਾਹਿਬ, ਤੁਸੀਂ ਅੱਜ ਕਿਸਾਨਾਂ ਨਾਲ ਹਮਦਰਦੀ ਕਰਨ ਪਹੁੰਚੇ ਪਿੰਡ ਸੱਦਾ ਸਿੰਘ ਵਾਲੇ, ਕਣਕ ਦੀ ਤਬਾਹੀ ਜੋ ਹੋਈ ਹੈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ। ਬਹੁਤ ਹੀ ਦੁਖਦਾਈ ਘਟਨਾ, ਬਹੁਤ ਮਾੜੀ ਘਟਨਾ, ਜਿਹੜੇ ਸਾਡੇ ਕਿਸਾਨ ਵੀਰਾਂ ਦੇ ਨਾਲ ਇਹ ਦੁਰਘਟਨਾ ਘਟੀ ਹੈ, ਉਹਦੇ ਲਈ ਮੈਂ ਅੱਜ ਦੁੱਖ ਪ੍ਰਗਟ ਕਰਨ ਆਇਆ, ਕਿਉਂਕਿ ਕਿਸਾਨ ਆਪਦੇ ਪੁੱਤਾਂ ਵਾਂਗ ਫਸਲ ਨੂੰ ਪਾਲਦਾ, ਇੰਨੀ ਮਿਹਨਤ ਕਰਕੇ ਆਪਾਂ ਫਸਲ ਨੂੰ ਉਗਾਉਂਦੇ ਹਾਂ ਅਤੇ ਜਦੋਂ ਉਸ ਨੂੰ ਕਟਾਈ ਕਰਨ ਦਾ ਸਮਾਂ ਆਉਂਦਾ ਅਤੇ ਜਦੋਂ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਦੁਰਘਟਨਾ ਹੁੰਦੀ ਹੈ, ਤਾਂ ਬਹੁਤ ਮਨ ਖਰਾਬ ਹੁੰਦਾ। ਬਹੁਤ ਵੱਡਾ ਲੋਸ ਆ ਪੈਸੇ ਦਾ, ਬਹੁਤ ਵੱਡਾ ਫਾਈਨੈਂਸ਼ੀਅਲੀ ਬਹੁਤ ਵੱਡਾ ਲੋਸ ਆ। ਅਤੇ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਬਾਈ ਜੈਦੇਵ ਸਿੰਘ ਹੋਣੀ, ਜਿਨ੍ਹਾਂ ਦੇ ਬਾਰਾਂ ਤੇਰਾਂ ਕਿੱਲੇ ਜਿਹੜੇ ਅੱਗ ਦੀ ਭੇਟ ਚੜ੍ਹ ਗਈ ਜਿਹੜੀ ਫਸਲ, ਜੀਤ ਸਿੰਘ ਹੋਣੀ, ਰੇਸ਼ਮ ਸਿੰਘ ਹੋਣੀ, ਤਕਰੀਬਨ ਪੈਂਤੀ ਕਿੱਲਿਆਂ ਨੂੰ ਅੱਗ ਲੱਗੀ ਦੱਸਿਆ ਗਿਆ ਪਿੰਡ ਵਾਲਿਆਂ ਵੱਲੋਂ, ਜਿਹਦੇ ਵਿੱਚੋਂ ਸਤਾਰਾਂ ਕਿੱਲੇ ਖੜ੍ਹੀ ਫਸਲ ਜਿਹੜੀ ਕਣਕ ਜਿਹੜੀ ਜਿਸ ਨੂੰ ਅੱਗ ਲੱਗ ਗਈ। ਅਤੇ ਇਹ ਬਹੁਤ ਵੱਡਾ ਜਿਹੜਾ ਲੋਸ ਆ ਸਾਰੇ ਕਿਸਾਨ ਵੀਰਾਂ ਦਾ। ਅਤੇ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਕਿਸਾਨ ਵੀਰਾਂ ਦੇ ਨਾਲ ਖੜ੍ਹਾ ਅਤੇ ਪੰਜਾਬ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦਾ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਇਸ ਦਾ ਦਿੱਤਾ ਜਾਵੇ ਤਾਂ ਜੋ ਹਰਜਾਨੇ ਦੀ ਭਰਪਾਈ ਹੋ ਸਕੇ। ਕਿਉਂ
ਮਾਨ ਸਾਹਿਬ, ਕ- ਪੰਜਾਬ ਦੇ ਵਿੱਚ ਕਈ ਥਾਵਾਂ ਤੇ ਅੱਗ ਲੱਗ ਚੁੱਕੀ ਹੈ ਇਸ ਵਾਰ। ਸਰਕਾਰ ਨੂੰ ਜਾਂ ਕਿਸਾਨਾਂ ਨੂੰ ਸਹਿਯੋਗ ਲੈ ਕੇ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਲੋੜ ਹੈ?
ਦੇਖੋ, ਮੈਂ ਇਹ ਕਹਿੰਦਾ ਕਿ ਸਰਕਾਰ ਨੂੰ ਫਾਇਰ ਬ੍ਰਿਗੇਡਸ ਜ਼ਿਆਦਾ ਤੋਂ ਜ਼ਿਆਦਾ ਪ੍ਰੋਵਾਈਡ ਕਰਨ ਦੀ ਲੋੜ ਆ। ਹਰ ਪਿੰਡ ਦੇ ਵਿੱਚ ਘੱਟੋ ਘੱਟ ਦੋ ਫਾਇਰ ਬ੍ਰਿਗੇਡਸ ਜਿਹੜੀਆਂ ਵੱਡੀਆਂ ਦੇਣੀਆਂ ਦਿੱਤੀਆਂ ਜਾਣ, ਛੋਟੀਆਂ ਨਹੀਂ, ਵੱਡੀਆਂ ਫਾਇਰ ਬ੍ਰਿਗੇਡਸ ਹੋਣ ਹਰ ਪਿੰਡ ਵਿੱਚ ਦੋ, ਤਾਂ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਹੈ ਤੇ ਨਾਲ ਦੀ ਨਾਲ ਫਾਇਰ ਬ੍ਰਿਗੇਡ ਆ ਕੇ ਉਸ ਅੱਗ 'ਤੇ ਕਾਬੂ ਪਾਵੇ। ਕਿਉਂਕਿ ਜਦੋਂ ਨੂੰ ਮੋਗਾ ਨਗਰ ਨਿਗਮ ਤੋਂ ਫਾਇਰ ਬ੍ਰਿਗੇਡ ਆਉਂਦੀ ਹੈ, ਉਦੋਂ ਤੱਕ ਤਾਂ ਬਾਈ ਜੀ ਤੀਹ ਪੈਂਤੀ ਕਿੱਲਿਆਂ ਨੂੰ ਅੱਗ ਪੈ ਚੁੱਕੀ ਹੁੰਦੀ ਹੈ। ਤੁਸੀਂ ਤਕਰੀਬਨ ਦੇਖੋ ਵੀ ਵੀਹ ਪੱਚੀ ਕਿਲੋਮੀਟਰ ਦਾ ਆਪਣਾ ਮੋਗੇ ਤੋਂ ਵਾਇਆ ਬਣ ਜਾਂਦਾ ਜਿਹੜੇ ਨਾਲ ਦੇ ਪਿੰਡ ਆ। ਹੁਣ ਦਾਰਾਪੁਰ ਤੱਕ ਜਾਂਦੇ ਹਾਂ ਆਪਾਂ, ਜਾਂ ਇੱਧਰ ਆਪਾਂ ਤੁਸੀਂ ਦੇਖ ਲਓ ਕਿ ਚੂੜਚੱਕ ਹੱਦ ਤੱਕ ਜਾਂਦੇ ਹਾਂ, ਜਾਂ ਇੱਧਰ ਬਾਘਾ ਪੁਰਾਣਾ ਤੱਕ, ਅਤੇ ਮਤਲਬ ਕਿਸੇ ਪਾਸੇ ਵੀ ਤੁਸੀਂ ਜਾਓ ਤਕਰੀਬਨ ਵੀਹ ਕਿਲੋਮੀਟਰ ਦਾ ਜਿਹੜਾ ਬਣ ਜਾਂਦਾ ਏਰੀਆ, ਅਤੇ ਉਹਦੇ ਵਿੱਚ ਜੇ ਜਦੋਂ ਨੂੰ ਫਾਇਰ ਬ੍ਰਿਗੇਡ ਪਹੁੰਚਦੀ ਆ ਉਦੋਂ ਤੱਕ ਬਹੁਤ ਵੱਡਾ ਨੁਕਸਾਨ ਹੋ ਜਾਂਦਾ। ਸੋ ਇਸ ਕਰਕੇ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਨਾ ਕਿ ਟੋਇਲਟ ਕਿੰਗ ਜਿਹੜੇ ਬਣ ਰਹੇ ਆ ਉਸ ਦੀ ਲੋੜ ਨਹੀਂ ਗੀ। ਜਿਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਆ ਉਹ ਨਹੀਂ, ਜਿਹੜੇ ਐਕਚੁਅਲ 'ਚ ਕੰਮ ਹੋਣੇ ਚਾਹੀਦੇ ਆ, ਜਿਹਦੀ ਲੋਕਾਂ ਨੂੰ ਲੋੜ ਆ, ਕਿਸਾਨ ਵੀਰਾਂ ਨੂੰ ਲੋੜ ਆ। ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਕਿਸਾਨ ਜਿਹੜਾ ਭਾਰਤ ਦਾ ਅੰਨਦਾਤਾ, ਅਤੇ ਕਿਸਾਨ ਤੋਂ ਬਿਨਾਂ ਤਾਂ ਆਪਣਾ ਕੋਈ ਵੀ ਬੰਦਾ ਰੋਟੀ ਨਹੀਂ ਖਾ ਸਕਦਾ, ਅਤੇ ਸੱਚਾਈ ਹੈ ਕਿ ਹਰ ਬੰਦੇ ਦਾ ਜਿਹੜਾ ਪੇਟ ਆ ਉਹ ਕਿਸਾਨ ਦੇ ਫਸਲ ਦੇ ਨਾਲ ਭਰਦਾ, ਅਤੇ ਫਿਰ ਆਪਾਂ ਇਹਨਾਂ ਲਈ ਕਿਉਂ ਨਹੀਂ ਕਰਦੇਗੇ? ਸਭ ਤੋਂ ਜ਼ਿਆਦਾ ਜਿਹੜਾ ਉੱਦਮ ਕਰਨ ਦੀ ਲੋੜ ਆ ਉਹ ਕਿਸਾਨਾਂ ਲਈ ਹੈ। ਸਰਕਾਰ ਨੂੰ ਜ਼ਿਆਦਾ ਤੋਂ ਜ਼ਿਆਦਾ ਇਸ ਤਰ੍ਹਾਂ ਦੇ ਸਾਧਨਾਂ ਦੀ ਮੁਹੱਈਆ ਕਰਾਉਣ ਦੀ ਲੋੜ ਹੈ ਕਿ ਅੱਗ 'ਤੇ ਕਾਬੂ ਪਾਇਆ ਜਾ ਸਕੇ। ਫਾਇਰ ਬ੍ਰਿਗੇਡਸ ਅਤੇ ਹੋਰ ਵੀ ਜਿਹੜੇ ਸਾਧਨ ਹੋਣੇ ਚਾਹੀਦੇ ਆ। ਸੋ ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ।
ਮਾਨ ਸਾਹਿਬ, ਇਹ ਸੁਣਨ ਦੇ ਵਿੱਚ ਆਇਆ ਜਿਸ ਪਰਿਵਾਰ ਦਾ ਨੁਕਸਾਨ ਹੋਇਆ ਉਹਨਾਂ ਨੇ ਪਿਛਲੇ ਵੀਹ ਉੱਨੀ ਸਾਲ ਤੋਂ ਪਰਾਲੀ ਨੂੰ ਅੱਗ ਵੀ ਤੱਕ ਵੀ ਨਹੀਂ ਲਗਾਈ, ਜਦ ਕਿ ਅੱਜ ਅੱਗ ਉਹਨਾਂ ਦੇ ਖੇਤਾਂ ਦੇ ਵਿੱਚ ਪਹੁੰਚ ਚੁੱਕੀ ਹੈ।
ਹੂੰ
ਉਸ ਬਾਰੇ ਤੁਸੀਂ ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇੱਕ ਪਾਸੇ ਤਾਂ ਸਰਕਾਰ ਕਿਸਾਨਾਂ 'ਤੇ ਪਰਚੇ ਕਰਦੀ ਹੈ ਜਦੋਂ ਕਿਸਾਨ ਪਰਾਲੀਆਂ ਨੂੰ ਅੱਗ ਲਾਉਂਦੇ ਆ, ਕਿਉਂਕਿ ਕਿਸਾਨ ਵੀਰ ਵੀ ਆਪਦੀ ਜਗ੍ਹਾ 'ਤੇ ਸਹੀ ਆ। ਜਦੋਂ ਉਹਨਾਂ ਕੋਲ ਕੋਈ ਹੋਰ ਰਾਹ ਨਹੀਂ ਰਹਿ ਜਾਂਦਾ ਤਾਂ ਉਦੋਂ ਉਹ ਫਿਰ ਪਰਾਲੀ ਨੂੰ ਅੱਗ ਲਾਉਂਦੇ ਆ। ਅਤੇ ਚਲੋ ਆਪਾਂ ਪੋਲਿਊਸ਼ਨ ਨੂੰ ਬਚਾਉਣ ਲਈ ਇਹ ਕਹਿੰਦੇ ਆ ਕਿ ਹਾਂ ਪੋਲਿਊਸ਼ਨ ਨਾ ਹੋਵੇ ਅਤੇ ਆਪਾਂ ਉਹਨਾਂ ਨੂੰ ਰੋਕਦੇ ਆ, ਸਰਕਾਰ ਰੋਕਦੀ ਆ ਕਿ ਪਰਾਲੀ ਨੂੰ ਅੱਗ ਨਾ ਲਾਓ। ਅਤੇ ਪਰ ਜਿਹੜੇ ਸਾਡੇ ਜੈਦੀਪ ਸਿੰਘ ਜੀ ਆ, ਜਿਨ੍ਹਾਂ ਦੇ ਬਾਰਾਂ ਤੇਰਾਂ ਕਿੱਲੇ ਅੱਗ ਦੀ ਭੇਟ ਚੜ੍ਹੀ ਆ ਕਣਕ, ਅਤੇ ਜੈਦੀਪ ਸਿੰਘ ਤਾਂ ਪ੍ਰੋਗਰੈਸਿਵ ਫਾਰਮਰ ਨੇ, ਗਵਰਨਰ ਤੋਂ ਅਵਾਰਡ ਮਿਲਿਆ ਹੋਇਆ ਇਹਨਾਂ ਨੂੰ, ਅਤੇ ਇਹਨਾਂ ਨੇ ਤਾਂ ਪਿਛਲੇ ਵੀਹ ਸਾਲ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ। ਅਤੇ ਮਤਲਬ ਜੋ ਵੀ ਸਰਕਾਰ ਦੇ ਨੋਰਮਸ ਹੈਗੇ ਆ, ਜੋ ਸਰਕਾਰ ਦੇ ਰੂਲ ਆ, ਉਹਨਾਂ ਦੇ ਮੁਤਾਬਕ ਉਹ ਖੇਤੀਬਾੜੀ ਕਰਦੇ ਆ। ਅਤੇ ਫਿਰ ਕੀ ਸਰਕਾਰ ਨੇ ਕੀ ਅਜਿਹਾ ਕੀਤਾ ਕਿ ਕਿ ਜਿਹਦੇ ਨਾਲ ਇਹ ਕਣਕ ਨੂੰ ਅੱਗ ਜਿਹੜੀ ਨਾ ਪੈਂਦੀ, ਜਾਂ ਜੇ ਪਈ ਸੀ ਤਾਂ ਉਹਨੂੰ ਰੋਕ ਸਕਦੇ? ਸਰਕਾਰ ਆਪਦੇ ਫਰਜ਼ਾਂ ਤੋਂ ਭੱਜਦੀ ਹੈ। ਦੇਖੋ, ਫਾਇਰ ਬ੍ਰਿਗੇਡਸ ਜਿਹੜੀਆਂ ਮੋਗੇ ਤੋਂ ਆਉਂਦੀਆਂ ਨਗਰ ਨਿਗਮ ਤੋਂ, ਉਹ ਬਹੁਤ ਦੇਰ ਹੋ ਜਾਂਦੀ ਹੈ, ਉਦੋਂ ਤੱਕ ਤਾਂ ਬਹੁਤ ਜ਼ਿਆਦਾ ਫਸਲ ਜਿਹੜੀ ਮੱਚ ਜਾਂਦੀ ਹੈ। ਮੇਰੀ ਇਹ ਰਾਏ ਹੈ ਸਰਕਾਰ ਨੂੰ ਕਿ ਜਿਵੇਂ ਥਾਣਾ ਸਦਰ ਹੈ ਘੱਲ ਕਲਾਂ, ਇੱਥੇ ਇੱਕ ਵੱਡੀ ਫਾਇਰ ਬ੍ਰਿਗੇਡ ਹੋਵੇ, ਮਹਿਣਾ ਥਾਣੇ ਕੋਲ ਇੱਕ ਵੱਡੀ ਫਾਇਰ ਬ੍ਰਿਗੇਡ ਹੋਵੇ, ਸਿੰਘਾਂ ਵਾਲੇ ਇੱਕ ਫਾਇਰ ਬ੍ਰਿਗੇਡ ਖੜ੍ਹੀ ਹੋਵੇ, ਤਾਂ ਕਿ ਲੋਹਾਰੇ ਚੌਂਕ ਦੇ ਵਿੱਚ ਇੱਕ ਫਾਇਰ ਬ੍ਰਿਗੇਡ ਹੋਵੇ ਹਮੇਸ਼ਾ ਹਾਜ਼ਰ, ਤਾਂ ਕਿ ਮੋਗਾ ਦੇ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ, ਉਹਨਾਂ ਦੇ ਵਿੱਚ ਹਮੇਸ਼ਾ ਚੌਵੀ ਘੰਟੇ ਇਹ ਆਹ ਫਸਲ ਦੇ ਜਦੋਂ ਸਮੇਂ ਦੌਰਾਨ ਚੌਵੀ ਘੰਟੇ ਫਾਇਰ ਬ੍ਰਿਗੇਡ ਦੀਆਂ ਪੰਜ ਛੇ ਗੱਡੀਆਂ ਹੱਦਾਂ 'ਤੇ ਹੋਣੀਆਂ ਚਾਹੀਦੀਆਂ, ਤਾਂ ਕਿ ਪੰਜ ਦਸ ਮਿੰਟ ਦੇ ਵਿੱਚ ਵਿੱਚ, ਪੰਜ ਮਿੰਟ 'ਚ ਗੱਡੀ ਜਿਹੜੀ ਪਹੁੰਚ ਸਕੇ, ਤੇ ਫਿਰ ਹੀ ਜਿਹੜਾ ਆਪਾਂ ਇਸ ਅੱਗ ਤੋਂ ਬਚਾਅ ਕਰ ਸਕਦੇ ਹਾਂ। ਸੋ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ, ਤੇ ਇਹੀ ਮੇਰੇ ਵੱਲੋਂ ਇਹ ਅਪੀਲ ਆ ਸਰਕਾਰ ਨੂੰ।